ਤੁਸੀਂ ਇਹ ਗੱਲ ਬਹੁਤ ਸਾਰੇ ਲੋਕਾਂ ਨੂੰ ਕਹਿੰਦੇ ਸੁਣਿਆ ਹੋਵੇਗਾ ਕਿ ਮੇਰੀ ਤਾਂ ਕਿਸਮਤ ਹੀ ਬਹੁਤ ਮਾੜੀ ਹੈ, ਮੇਰਾ ਤਾਂ ਕੋਈ ਕੰਮ ਹੀ ਨਹੀਂ ਚੱਲਦਾ ਪਿਆ। ਕਿਤੇ ਨਾ ਕਿਤੇ ਤੁਸੀਂ ਵੀ ਇਹ ਗੱਲ ਕਹੀ ਹੋਏਗੀ, ਕਿਉਂਕਿ ਜਦੋਂ ਇਨਸਾਨ ਬਹੁਤ ਹੀ ਮਿਹਨਤ ਕਰਕੇ ਜਦੋਂ ਬਹੁਤ ਕੰਮ ਕਰਦਾ ਹੈ ਤੇ ਉਸ ਇਨਸਾਨ ਨੂੰ ਉਸ ਚੀਜ਼ ਦਾ ਫਲ ਨਹੀਂ ਮਿਲਦਾ, ਜਾਂ ਜੋ ਚੀਜ਼ਾਂ ਉਸ ਇਨਸਾਨ ਨੇ ਸੋਚੀਆਂ ਹੁੰਦੀਆਂ ਨੇ ਉਹ ਚੀਜ਼ਾਂ ਉਸ ਇਨਸਾਨ ਨੂੰ ਨਹੀਂ ਮਿਲਦੀਆਂ, ਉਲਟਾ ਦੁੱਖ ਤਕਲੀਫਾਂ ਮਿਲਦੀਆਂ ਨੇ। ਫਿਰ ਉਹ ਰੱਬ ਨੂੰ ਕਹਿੰਦਾ ਕਿ ਰੱਬਾ, ਮੈਂ ਤੇਰਾ ਕੀ ਮਾੜਾ ਕਰ ਦਿੱਤਾ, ਬਾਕੀ ਸਾਰੇ ਲੋਕਾਂ ਨੂੰ ਖੁਸ਼ੀਆਂ ਦੇ ਰਿਹਾ ਤੇ ਮੈਨੂੰ ਦੁੱਖ ਤਕਲੀਫਾਂ ਦੇ ਰਿਹਾ, ਲੱਗਦਾ ਮੇਰੀ ਕਿਸਮਤ ਬਹੁਤ ਮਾੜੀ ਹੈ। ਜਿਹੜੀ ਚੀਜ਼ ਬਾਰੇ ਵੀ ਸੋਚਦਾ ਕਿ ਇਹ ਮੈਨੂੰ ਮਿਲ ਜਾਵੇ, ਉਹੀ ਚੀਜ਼ ਮੈਨੂੰ ਨਹੀਂ ਮਿਲਦੀ, ਉਹੀ ਚੀਜ਼ ਮੇਰੇ ਤੋਂ ਦੂਰ ਹੋ ਜਾਂਦੀ ਹੈ। ਤੁਸੀਂ ਟੈਨਸ਼ਨ ਨਾ ਲਓ, ਅੱਜ ਇੱਕ ਅਜਿਹਾ ਤਰੀਕਾ ਤੁਹਾਡੇ ਨਾਲ ਸਾਂਝਾ ਕਰੂੰਗਾ ਜਿਹਦੇ ਨਾਲ ਬੇਸ਼ੱਕ ਤੁਹਾਡੀ ਕਿੰਨੀ ਵੀ ਕਿਸਮਤ ਮਾੜੀ ਹੋਵੇ, ਸਾਰੀ ਮਾੜੀ ਕਿਸਮਤ ਬਦਲ ਜਾਏਗੀ, ਦਿਨ ਸਿੱਧੇ ਲੱਗ ਜਾਣਗੇ। ਲੋਕ ਤੁਹਾਡੇ ਲਈ ਇਹ ਗੱਲ ਕਿਹਾ ਕਰਨਗੇ ਕਿ ਇਹ ਪਤਾ ਨਹੀਂ ਕਿਹੋ ਜਿਹੀ ਕਿਸਮਤ ਲੈ ਕੇ ਪੈਦਾ ਹੋਇਆ ਹੈ, ਇੰਨਾ ਲੱਕੀ ਹੈ, ਇਹਨੂੰ ਬਿਨਾਂ ਮੰਗੇ ਹੀ ਸਭ ਕੁਝ ਮਿਲੀ ਜਾਂਦਾ ਹੈ। ਲੋਕਾਂ ਦੇ ਮੂੰਹੋਂ ਤੁਸੀਂ ਇਹ ਗੱਲ ਸੁਣ ਕੇ ਬਹੁਤ ਖੁਸ਼ ਹੋਇਆ ਕਰੋਗੇ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਵੱਲ ਚੱਲਦੇ ਹਾਂ ਜੀ। ਇੱਕ ਵਾਰੀ ਦੀ ਗੱਲ ਹੈ, ਇੱਕ ਇਨਸਾਨ ਨੇ ਇੱਕ ਕਰਿਆਨੇ ਦੀ ਦੁਕਾਨ ਓਪਨ ਕੀਤੀ। ਉਸ ਦਾ ਨਵਾਂ-ਨਵਾਂ ਕੰਮ ਸੀ। ਉਹ ਸੋਚਦਾ ਹੈ ਕਿ ਇਹ ਕੰਮ ਹੌਲੀ-ਹੌਲੀ ਚੱਲ ਪਏਗਾ, ਪਰ ਉਸ ਦਾ ਕੰਮ ਕੁਝ ਵੀ ਨਹੀਂ ਚੱਲਦਾ। ਹਫ਼ਤਾ ਬੀਤ ਜਾਂਦਾ ਹੈ, ਕੋਈ ਵੀ ਗਾਹਕ ਉਸ ਦੀ ਦੁਕਾਨ ਤੇ ਨਹੀਂ ਆਉਂਦਾ, ਕੋਈ ਵਿਰਲਾ ਹੀ ਗਾਹਕ ਉਸ ਦੀ ਦੁਕਾਨ ਤੇ ਆਉਂਦਾ ਹੈ। ਉਸ ਇਨਸਾਨ ਨੂੰ ਲੱਗਦਾ ਹੈ ਕਿ ਸ਼ਾਇਦ ਇਹ ਦੁਕਾਨ ਹਜੇ ਨਵੀਂ ਹੈ, ਇਸ ਬਾਰੇ ਕੋਈ ਜਾਣਦਾ ਨਹੀਂ, ਇਸ ਕਰਕੇ ਦੁਕਾਨ ਤੇ ਗਾਹਕ ਨਹੀਂ ਆ ਰਿਹਾ। ਪਹਿਲਾਂ ਤਾਂ ਉਹ ਇਨਸਾਨ ਆਪਣੇ ਮਨ ਨੂੰ ਇਹ ਗੱਲ ਕਹਿ ਕੇ ਸਮਝਾਉਂਦਾ ਰਹਿੰਦਾ ਹੈ। ਇਸੇ ਤਰ੍ਹਾਂ ਕਰਦੇ ਕਰਦੇ ਮਹੀਨਾ ਬੀਤ ਜਾਂਦਾ ਹੈ, ਪਰ ਉਸ ਦਾ ਕੰਮ ਨਹੀਂ ਚੱਲਦਾ। ਕਿਤੇ ਨਾ ਕਿਤੇ ਉਸ ਦੇ ਮਨ ਦੇ ਵਿੱਚ ਚਿੰਤਾ ਵੀ ਸੀ, ਕਿਉਂਕਿ ਉਸ ਦਾ ਕੰਮ ਬਿਲਕੁਲ ਹੀ ਬੰਦ ਸੀ। ਕਈ ਵਾਰ ਤਾਂ ਕੋਈ ਵੀ ਗਾਹਕ ਨਹੀਂ ਆਉਂਦਾ ਸੀ, ਉਸ ਨੂੰ ਖਾਲੀ ਮੁੜਨਾ ਪੈਂਦਾ ਸੀ। ਇੱਕ ਦਿਨ ਤਾਂ ਇੰਨਾ ਜ਼ਿਆਦਾ ਪਰੇਸ਼ਾਨ ਹੋਇਆ ਕਿ ਉਸ ਦਾ ਬਹੁਤ ਸਮਾਨ ਖਰਾਬ ਵੀ ਹੋ ਗਿਆ, ਉਲਟਾ ਉਸ ਨੂੰ ਨੁਕਸਾਨ ਹੋਇਆ ਤੇ ਬਹੁਤ ਹੀ ਜ਼ਿਆਦਾ ਪਰੇਸ਼ਾਨ ਹੋ ਕੇ ਆਪਣੇ ਘਰ ਜਾ ਕੇ ਪੈ ਗਿਆ। ਰੋਟੀ ਖਾਣ ਨੂੰ ਵੀ ਜੀਅ ਨਹੀਂ ਕੀਤਾ, ਕਿਉਂਕਿ ਰੋਟੀ ਵੀ ਤਾਂ ਹੀ ਚੰਗੀ ਲੱਗਦੀ ਹੈ ਜੇ ਕੋਈ ਬਾਹਰੋਂ ਪੈਸੇ ਕਮਾ ਕੇ ਲੈ ਕੇ ਆਈਏ। ਆਪਣੇ ਮਨ ਦੇ ਵਿੱਚ ਚਾਅ ਹੁੰਦਾ ਕਿ ਆਪਾਂ ਪੈਸੇ ਕਮਾ ਕੇ ਲੈ ਕੇ ਆਈਏ ਤੇ ਘਰ ਦੇ ਵਿੱਚ ਬੈਠ ਕੇ ਰੋਟੀ ਖਾਈਏ, ਤੇ ਜਦੋਂ ਮਨ ਹੀ ਪਰੇਸ਼ਾਨ ਹੋਵੇ ਫਿਰ ਇਨਸਾਨ ਦਾ ਰੋਟੀ ਖਾਣ ਨੂੰ ਵੀ ਜੀਅ ਨਹੀਂ ਕਰਦਾ। ਇਕੱਲਾ ਪਿਆ ਸੋਚਦਾ ਕਿ ਕਿਉਂ ਨਾ ਮੈਂ ਇਹ ਕੰਮ ਬੰਦ ਕਰ ਦੇਵਾਂ, ਕਿਉਂਕਿ ਘਰ ਦੇ ਵਿੱਚ ਰਾਸ਼ਨ ਵਰਤਿਆ ਜਾਏਗਾ, ਇਸ ਕਰਕੇ ਮੇਰਾ ਰਾਸ਼ਨ ਵੀ ਖਰਾਬ ਨਹੀਂ ਹੋਏਗਾ, ਮੈਨੂੰ ਘਾਟਾ ਵੀ ਨਹੀਂ ਪਏਗਾ, ਕਿਉਂਕਿ ਗ੍ਰਾਹਕ ਤਾਂ ਕੋਈ ਆ ਨਹੀਂ ਰਿਹਾ। ਮਨ ਦੇ ਵਿੱਚ ਆਪਣੇ ਕੰਮ ਨੂੰ ਬੰਦ ਕਰਨ ਦੀ ਸੋਚਦਾ ਹੈ। ਅਗਲੇ ਦਿਨ ਫੇਰ ਉੱਦਾਂ ਹੀ ਬਹੁਤ ਹੀ ਪਰੇਸ਼ਾਨ ਮਨ ਲੈ ਕੇ ਆਪਣੇ ਦੁਕਾਨ ਤੇ ਚਲਿਆ ਜਾਂਦਾ ਹੈ। ਉੱਥੇ ਜਾ ਕੇ ਸਫਾਈ ਕਰਕੇ ਦੁਕਾਨ ਵਧੀਆ ਤਰੀਕੇ ਦੇ ਨਾਲ ਲਗਾ ਕੇ ਬੈਠ ਜਾਂਦਾ ਹੈ। ਹੁਣ ਮਨ ਦੇ ਵਿੱਚ ਸੋਚ ਰਿਹਾ ਸੀ ਕਿ ਕੋਈ ਆਏਗਾ ਜਾਂ ਨਹੀਂ, ਕਿ ਫੇਰ ਅੱਜ ਖਾਲੀ ਹੱਥ ਮੁੜਨਾ ਪਏਗਾ। ਉਸਨੇ ਬਹੁਤ ਕੋਸ਼ਿਸ਼ਾਂ ਕੀਤੀਆਂ ਕਿ ਦੁਕਾਨ ਤੇ ਕੋਈ ਗ੍ਰਾਹਕ ਆਵੇ, ਪਰ ਕੋਈ ਵੀ ਗ੍ਰਾਹਕ ਨਹੀਂ ਆਉਂਦਾ। ਅੱਜ ਫੇਰ ਉਸ ਨੂੰ ਖਾਲੀ ਹੱਥ ਵਾਪਸ ਜਾਣਾ ਪਿਆ। ਬਹੁਤ ਹੀ ਉਦਾਸ ਸੀ। ਰਸਤੇ ਦੇ ਵਿੱਚ ਆ ਰਿਹਾ ਸੀ ਤਾਂ ਅਚਾਨਕ ਉਸ ਨੂੰ ਇੱਕ ਬਹੁਤ ਹੀ ਬਜ਼ੁਰਗ ਬਾਬਾ ਮਿਲਦਾ ਹੈ, ਜੋ ਕਿ ਬਹੁਤ ਹੀ ਸਮਝਦਾਰ ਸੀ। ਬਜ਼ੁਰਗ ਬਾਬਾ ਉਹਨਾਂ ਦੀ ਗਲੀ ਦੇ ਵਿੱਚ ਹੀ ਰਹਿੰਦਾ ਸੀ, ਜੋ ਉਹਨਾਂ ਨਾਲ ਕਾਫੀ ਵਧੀਆ ਵਰਤਦਾ ਸੀ। ਪਰੇਸ਼ਾਨ ਹੋਇਆ ਉਹ ਇਨਸਾਨ ਤੁਰਿਆ ਆ ਰਿਹਾ ਸੀ। ਬਜ਼ੁਰਗ ਬਾਬਾ ਉਸ ਦੇ ਨਾਲ ਤੁਰਨ ਲੱਗ ਜਾਂਦਾ ਹੈ। ਦੋਵੇਂ ਆਪਣੇ ਘਰ ਜਾ ਰਹੇ ਸੀ ਤਾਂ ਬਜ਼ੁਰਗ ਬਾਬਾ ਉਸ ਇਨਸਾਨ ਨੂੰ ਪੁੱਛਦਾ ਕਿ ਕੀ ਗੱਲ ਪੁੱਤ, ਬਹੁਤ ਪਰੇਸ਼ਾਨ ਲੱਗ ਰਿਹਾ? ਤਾਂ ਉਹ ਬਜ਼ੁਰਗ ਬਾਬੇ ਨੂੰ ਗੱਲ ਦੱਸਦਾ ਕਿ ਮੇਰੀ ਦੁਕਾਨ ਤੇ ਕੋਈ ਗ੍ਰਾਹਕ ਨਹੀਂ ਆ ਰਿਹਾ, ਮੈਂ ਨਵਾਂ ਕੰਮ ਸ਼ੁਰੂ ਕੀਤਾ, ਤੁਸੀਂ ਦੱਸੋ ਮੈਂ ਕੀ ਕਰਾਂ, ਮੇਰਾ ਸਮਾਨ ਖਰਾਬ ਹੋ ਰਿਹਾ, ਕੋਈ ਸਮਾਨ ਵਿਕਦਾ ਨਹੀਂ, ਇਸ ਕਰਕੇ ਮੈਨੂੰ ਨੁਕਸਾਨ ਹੋ ਰਿਹਾ, ਮੈਂ ਸੋਚਦਾ ਕਿ ਇਹ ਕੰਮ ਬੰਦ ਕਰ ਦੇਵਾਂ। ਬਜ਼ੁਰਗ ਬਾਬਾ ਉਸ ਨੂੰ ਕਹਿੰਦਾ ਕਿ ਪੁੱਤ, ਮੈਂ ਤੈਨੂੰ ਇੱਕ ਤਰੀਕਾ ਦੱਸਦਾ ਜਿਹਦੇ ਨਾਲ ਤੇਰੀ ਦੁਕਾਨ ਤੇ ਗ੍ਰਾਹਕ ਵੀ ਆਏਗਾ, ਤੇਰੀ ਮਾੜੀ ਕਿਸਮਤ ਵੀ ਬਦਲ ਜੇਗੀ, ਤੇਰੇ ਦਿਨ ਸਿੱਧੇ ਲੱਗ ਜਾਣਗੇ। ਉਹ ਇਨਸਾਨ ਕਹਿੰਦਾ ਕਿ ਹਾਂਜੀ ਬਜ਼ੁਰਗੋ ਦੱਸੋ। ਤਾਂ ਉਹ ਬਜ਼ੁਰਗ ਉਸ ਇਨਸਾਨ ਨੂੰ ਕਹਿੰਦਾ ਕਿ ਤੁਸੀਂ ਸਵੇਰ ਕਿੰਨੇ ਵਜੇ ਉੱਠਦੇ ਹੋ? ਤਾਂ ਉਹ ਇਨਸਾਨ ਕਹਿੰਦਾ ਕਿ ਲਗਭਗ ਛੇ ਸਾਢੇ ਛੇ ਵਜੇ ਮੈਂ ਉੱਠ ਖੜਦਾ। ਬਜ਼ੁਰਗ ਬਾਬਾ ਕਹਿੰਦਾ ਕਿ ਤੁਸੀਂ ਇੱਕ ਕੰਮ ਕਰਨਾ, ਤੁਸੀਂ ਉੱਠ ਕੇ ਨਹਾ ਕੇ ਰੱਬ ਨੂੰ ਯਾਦ ਕਰਨਾ ਤੇ ਰੱਬ ਨੂੰ ਯਾਦ ਕਰਕੇ ਉਸ ਤੋਂ ਬਾਅਦ ਇੱਕ ਮੁੱਠੀ ਕਣਕ ਜਾਂ ਇੱਕ ਮੁੱਠੀ ਚੌਲਾਂ ਦੇ ਦਾਣੇ ਆਪਣੇ ਘਰੋਂ ਲੈ ਕੇ ਪਸ਼ੂਆਂ ਨੂੰ ਜਾਂ ਪੰਛੀਆਂ ਨੂੰ ਪਾਉਣੇ ਨੇ। ਤੁਸੀਂ ਇਦਾਂ ਕਰਿਓ, ਇੱਕ ਖਾਲੀ ਜਿਹੀ ਜਗ੍ਹਾ ਦੇਖਿਓ, ਹੋ ਸਕਦਾ ਤੁਸੀਂ ਆਪਣੀ ਛੱਤ ਤੇ ਵੀ ਇਹ ਕੰਮ ਕਰ ਲਿਓ, ਆਪਣੀ ਛੱਤ ਉੱਪਰ ਪੰਛੀਆਂ ਲਈ ਦਾਣੇ ਪਾਉਣੇ ਨੇ। ਉਹ ਇਨਸਾਨ ਪੁੱਛਦਾ ਕਿ ਬਾਬਾ ਜੀ ਇਹਦੇ ਨਾਲ ਕੀ ਹੋਏਗਾ? ਬਜ਼ੁਰਗ ਬਾਬਾ ਕਹਿੰਦਾ ਕਿ ਇਹਦੇ ਨਾਲ ਤਾਂ ਸਭ ਕੁਝ ਹੋਏਗਾ, ਤੂੰ ਇੱਕ ਵਾਰ ਇਹ ਕੰਮ ਕਰਕੇ ਵੇਖ, ਫਿਰ ਤੈਨੂੰ ਫਰਕ ਲੱਗਿਆ ਤਾਂ ਮੇਰੇ ਕੋਲ ਆਈਂ। ਉਹ ਇਨਸਾਨ ਉਦਾਂ ਹੀ ਕਰਦਾ, ਸੁਬਾਹ ਉੱਠਦਾ, ਇੱਕ ਮੁੱਠੀ ਦਾਣੇ ਆਪਣੀ ਛੱਤ ਤੇ ਖਿਲਾਰ ਦਿੰਦਾ। ਹੌਲੀ ਹੌਲੀ ਉਸ ਦੇ ਕੋਲ ਪਹਿਲਾਂ ਕੋਈ ਵੀ ਪੰਛੀ ਨਹੀਂ ਆਉਂਦਾ, ਫਿਰ ਉਸ ਦੇ ਘਰ ਦੇ ਵਿੱਚ ਪੰਛੀ ਆਉਣੇ ਸ਼ੁਰੂ ਹੋ ਜਾਂਦੇ ਨੇ। ਪਹਿਲਾਂ ਇੱਕ ਆਉਂਦਾ, ਦਾਣੇ ਖਾ ਕੇ ਚਲਿਆ ਜਾਂਦਾ, ਫਿਰ ਅਗਲੇ ਦਿਨ ਉਹ ਪੰਛੀ ਆਪਣੇ ਨਾਲ ਦੋ ਹੋਰ ਪੰਛੀ ਲਿਆਉਂਦਾ, ਉਹ ਵੀ ਦਾਣੇ ਖਾ ਕੇ ਚਲੇ ਜਾਂਦੇ ਨੇ। ਫਿਰ ਉਹ ਪੰਛੀ ਆਪਣੇ ਨਾਲ ਹੋਰ ਜ਼ਿਆਦਾ ਪੰਛੀ ਲੈ ਕੇ ਆਉਂਦੇ ਨੇ, ਜਿਹਦੇ ਨਾਲ ਉਹਦੇ ਘਰ ਦੇ ਵਿੱਚ ਪੰਛੀਆਂ ਦਾ ਆਉਣਾ ਜਾਣਾ ਸ਼ੁਰੂ ਹੋ ਜਾਂਦਾ ਹੈ। ਉਹ ਜਿਹੜੇ ਵੀ ਚੌਲਾਂ ਦੇ ਦਾਣੇ ਪਾਉਂਦਾ ਸੀ, ਉਹ ਸਾਰੇ ਪੰਛੀ ਆ ਕੇ ਖਾ ਜਾਂਦੇ। ਉਸ ਦੀ ਦੁਕਾਨ ਨਾਲ ਵੀ ਇਦਾਂ ਹੀ ਹੋਇਆ। ਪਹਿਲਾਂ ਇੱਕ ਗ੍ਰਾਹਕ ਆਉਂਦਾ, ਉਹ ਇਨਸਾਨ ਗ੍ਰਾਹਕ ਨੂੰ ਪਿਆਰ ਨਾਲ ਬੋਲਦਾ ਤੇ ਬਹੁਤ ਹੀ ਵਧੀਆ ਬੋਲ ਬਾਣੀ ਰੱਖਦਾ ਤੇ ਉਹ ਗ੍ਰਾਹਕ ਆਪਣੇ ਨਾਲ ਦੋ ਹੋਰ ਗ੍ਰਾਹਕ ਲੈ ਕੇ ਆਉਂਦਾ। ਹੌਲੀ ਹੌਲੀ ਉਸ ਦਾ ਕੰਮ ਰਿੜ ਪੈਂਦਾ। ਉਹ ਇਨਸਾਨ ਖੁਸ਼ ਹੁੰਦਾ ਤੇ ਬਜ਼ੁਰਗ ਬਾਬੇ ਕੋਲ ਜਾਂਦਾ, ਉਹਨੂੰ ਜਾ ਕੇ ਕਹਿੰਦਾ ਕਿ ਬਾਬਾ ਜੀ ਥੋੜ੍ਹੇ ਜਿਹੇ ਦਿਨ ਤਾਂ ਬਦਲੇ ਨੇ, ਪਰ ਮੈਨੂੰ ਇਹ ਦੱਸੋ ਕਿ ਇਹ ਸਭ ਕੁਝ ਹੋਇਆ ਕਿਵੇਂ? ਬਜ਼ੁਰਗ ਬਾਬਾ ਉਸ ਨੂੰ ਕਹਿੰਦਾ ਕਿ ਪੁੱਤ, ਜਦੋਂ ਆਪਾਂ ਕੋਈ ਪੁੰਨ ਦਾ ਕੰਮ ਕਰਦੇ ਹਾਂ, ਚੰਗਾ ਕਰਮ ਕਰਦੇ ਹਾਂ, ਤਾਂ ਰੱਬ ਵੀ ਆਪਣਾ ਸਾਥ ਦਿੰਦਾ ਹੈ। ਇਹ ਪੰਛੀ, ਇਹ ਕੁਦਰਤ ਰੱਬ ਦੇ ਬਹੁਤ ਨਜ਼ਦੀਕ ਹੁੰਦੀ ਹੈ। ਜਦੋਂ ਆਪਾਂ ਇਹਨਾਂ ਲਈ ਕੋਈ ਚੰਗਾ ਕਰਮ ਕਰਦੇ ਹਾਂ ਤਾਂ ਇਹ ਸਾਰਾ ਦਿਨ ਆਪਣਾ ਭਲਾ ਮੰਗਦੇ ਨੇ ਤੇ ਜਿੱਥੇ ਵੀ ਜਿੰਨੀ ਵੀ ਦੂਰ ਇਹ ਜਾਂਦੇ ਨੇ, ਓਨਾ ਹੀ ਆਪਣਾ ਕਾਰੋਬਾਰ ਵੱਧ ਜਾਂਦਾ ਹੈ। ਸੋ ਇਸ ਕਰਕੇ ਚੰਗੇ ਕਰਮ ਕਰਨੇ ਬਹੁਤ ਜ਼ਰੂਰੀ ਨੇ। ਚੰਗੇ ਕਰਮ ਕਰੇਗਾ ਤੇ ਫੇਰ ਹੀ ਤੈਨੂੰ ਚੰਗਾ ਫਲ ਮਿਲੇਗਾ। ਹਮੇਸ਼ਾ ਚੰਗੀ ਸੋਚ ਰੱਖੋ, ਚੰਗੇ ਕਰਮ ਕਰੋ, ਤੂੰ ਵੇਖੀ ਤੇਰਾ ਕੰਮ ਹੋਰ ਵਧੀਆ ਚੱਲੇਗਾ। ਉਸ ਇਨਸਾਨ ਨੂੰ ਚੰਗੀ ਤਰ੍ਹਾਂ ਸਮਝ ਲੱਗ ਚੁੱਕੀ ਸੀ। ਉਹ ਇਨਸਾਨ ਹੁਣ ਪੰਛੀਆਂ ਨੂੰ ਵੀ ਦਾਣੇ ਪਾਉਂਦਾ, ਪਸ਼ੂਆਂ ਲਈ ਵੀ ਕੁਝ ਕਰਦਾ, ਪੰਛੀਆਂ ਲਈ ਗਰਮੀ ਦੇ ਵਿੱਚ ਪਾਣੀ ਵੀ ਰੱਖਦਾ। ਹੌਲੀ-ਹੌਲੀ ਉਸ ਦੇ ਦਿਨ ਬਿਲਕੁਲ ਸਿੱਧੇ ਹੋ ਗਏ। ਦੁਕਾਨ ਤੇ ਇੰਨਾ ਕੰਮ ਵੱਧ ਗਿਆ ਕਿ ਉਸਨੇ ਇੱਕ ਹੋਰ ਆਦਮੀ ਰੱਖਿਆ ਜੋ ਕਿ ਉਸ ਦੀ ਦੁਕਾਨ ਸੰਭਾਲਦਾ ਸੀ। ਇਹਨਾਂ ਬਜ਼ੁਰਗਾਂ ਕੋਲੋਂ, ਇਹਨਾਂ ਪੀਰਾਂ ਫਕੀਰਾਂ ਕੋਲੋਂ ਆਪਾਂ ਜੋ ਵੀ ਸਿੱਖ ਸਕਦੇ ਹਾਂ ਉਹ ਸਿੱਖੋ ਤੇ ਆਪਣੀ ਜ਼ਿੰਦਗੀ ਵਿੱਚ ਅਪਣਾਓ, ਕਿਉਂਕਿ ਇਹਨਾਂ ਦੀਆਂ ਗੱਲਾਂ ਵੀ ਐਵੇਂ ਨਹੀਂ ਹੁੰਦੀਆਂ ਕਿ ਕਹਿ ਦਿੱਤੀਆਂ। ਇਹ ਪਹਿਲਾਂ ਉਸ ਮੁਕਾਮ ਤੇ ਜਾਂਦੇ ਨੇ, ਫਿਰ ਆਪਾਂ ਨੂੰ ਦੱਸਦੇ ਨੇ। ਇਹ ਸੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟਾਂ ਵਿੱਚ Jai peera di ਜ਼ਰੂਰ ਲਿਖਿਓ ਤੇ ਤੁਹਾਡਾ ਆਪਣਾ ਚੈਨਲ Shiv ka darvesh ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਨੋਟੀਫਿਕੇਸ਼ਨ ਜ਼ਰੂਰ ਔਨ ਕਰਿਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਜਿੱਥੇ ਵੀ ਪੀਰਾਂ ਫਕੀਰਾਂ ਦੇ ਆਸ਼ਿਕ ਬੈਠੇ ਨੇ, ਉਹਨਾਂ ਦੇ ਮੁਰੀਦ ਬੈਠੇ ਨੇ, ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ ਜੀ। ਧੰਨਵਾਦ, ਬਹੁਤ ਬਹੁਤ ਧੰਨਵਾਦ।